ਹੈਲੋ ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਹੋਰ ਆਪ ਬੀਤੀ ਲੈ ਕੇ ਆਈ ਹਾਂ। ਜੇਠ ਦਾ ਮਹੀਨਾ ਸੀ, ਆਪਣੀ ਪੂਰੀ ਤਪਸ਼ ਵਿੱਚ ਸੀ, ਪਰ ਅੱਜ ਅਚਾਨਕ ਹਵਾ ਨੇ ਕਰਵਟ ਬਦਲ ਲਈ। ਸ਼ਾਮ ਤੋਂ ਹੀ ਬੱਦਲ ਘਿਰਦੇ ਗਏ ਸਨ ਤੇ ਰਾਤ ਦੇ ਦਸ ਵਜੇ ਸਨ ਤੱਕ ਵੀ ਠੰਡੀ ਹਨੇਰੀ ਨੇ ਸਾਰੇ ਪਿੰਡ ਨੂੰ ਲਪੇਟ ਵਿੱਚ ਲੈ ਲਿਆ ਸੀ। ਬਿਜਲੀ ਦੀਆਂ ਝਲਕਾਂ ਵਿੱਚ ਆਸਮਾਨ ਚਿੱਟਾ ਪੈ ਜਾਂਦਾ ਤੇ ਫਿਰ ਗਰਜ ਨਾਲ ਧਰਤੀ ਕੰਬ ਜਾਂਦੀ। ਮੀਂਹ ਪਿਆ, ਪਹਿਲਾਂ ਹੌਲੀ-ਹੌਲੀ, ਫਿਰ ਧਾਰਾਂ ਬਣ ਕੇ। ਪ੍ਰੀਤ ਆਪਣੇ ਪੁਰਾਣੇ ਲੱਕੜੀ ਦੇ ਘਰ ਵਿੱਚ ਦੇ ਵਿਹੜੇ ਵਿੱਚ ਖੜ੍ਹੀ ਮੀਂਹ ਵੇਖ ਰਹੀ ਸੀ। ਉਸਨੇ ਇੱਕ ਮੋਟੀ ਸ਼ਾਲ ਲਪੇਟੀ ਹੋਈ ਸੀ, ਪਰ ਫਿਰ ਵੀ ਠੰਢ ਉਸ ਦੀਆਂ ਹੱਡੀਆਂ ਵਿੱਚ ਚੜ੍ਹ ਰਹੀ ਸੀ। ਘਰ ਅੰਦਰ ਚੁੱਲ੍ਹੇ ਵਿੱਚ ਅੱਗ ਬਾਲ ਰਹੀ ਸੀ, ਪਰ ਉਹ ਬਾਹਰ ਹੀ ਖੜ੍ਹੀ ਰਹੀ, ਜਿਵੇਂ ਇਸ ਠੰਢ ਨੂੰ ਮਹਿਸੂਸ ਕਰਨਾ ਚਾਹੁੰਦੀ ਹੋਵੇ। ਜਦੋਂ ਬੂੰਦਾਂ ਤੇਜ਼ ਹੋਈਆਂ ਤਾਂ ਉਹ ਅੰਦਰ ਆਈ। ਆਪਣੇ ਕਮਰੇ ਵਿੱਚ ਇੱਕ ਮੋਮਬੱਤੀ ਬਾਲੀ ਤੇ ਬਿਸਤਰੇ 'ਤੇ ਲੇਟ ਗਈ। ਕਮਰੇ ਵਿੱਚ ਸਿਰਫ਼ ਉਸਦੀ ਮੋਮਬੱਤੀ ਦੀ ਲੜਮੀ ਰੌਸ਼ਨੀ ਤੇ ਬਾਹਰ ਮੀਂਹ ਦੀ ਬੇਤਰਤੀਬ ਧੁਨ। ਉਸਨੇ ਅੱਖਾਂ ਬੰਦ ਕਰ ਲਈਆਂ। ਦਿਲ ਵਿੱਚ ਕੋਈ ਪੁਰਾਣੀ ਪੁਰਾਣੀ ਯਾਦ ਜੇਠ ਦੀ ਜਾਗੀ। ਉਹ ਤੇ ਜੇਠ ਬਚਪਨ ਤੋਂ ਇੱਕ ਦੂਜੇ ਨੂੰ ਜਾਣਦੇ ਸਨ। ਪਿੰਡ ਦਾ ਇੱਕੋ ਸਕੂਲ, ਇੱਕੋ ਰਸਤਾ, ਇੱਕੋ ਖੇਤ ਵਿੱਚ ਖੇਡਣਾ। ਫਿਰ ਸਮਾਂ ਬਦਲਿਆ। ਜੇਠ ਸ਼ਹਿਰ ਚਲਾ ਗਿਆ ਪੜ੍ਹਨ, ਪ੍ਰੀਤ ਘਰ ਸੰਭਾਲਣ ਲੱਗ ਗਈ। ਜੇਠ ਸ਼ਹਿਰ ਚਲਾ ਗਿਆ ਪੜ੍ਹਨ ਤੇ ਪ੍ਰੀਤ ਘਰ ਸੰਭਾਲਣ ਲੱਗ ਗਈ ਸੀ, ਕਿਉਂਕਿ ਸਾਲਾਂ ਬਾਅਦ ਜਦੋਂ ਜੇਠ ਵਾਪਸ ਆਇਆ ਤਾਂ ਦੋਵਾਂ ਦੀਆਂ ਅੱਖਾਂ ਵਿੱਚ ਕੁਝ ਅਜਿਹਾ ਸੀ ਜੋ ਸ਼ਬਦਾਂ ਵਿੱਚ ਨਹੀਂ ਸੀ ਆਉਂਦਾ, ਪਰ ਕਦੇ ਕਿਸੇ ਨੇ ਮੂੰਹ ਨਾਲ ਕਿਹਾ ਹੀ ਨਹੀਂ। ਅੱਜ ਜਠਾਣੀ ਨੇ ਦੱਸਿਆ ਸੀ ਕਿ ਜੇਠ ਵੀ ਆ ਰਿਹਾ ਹੈ, ਬਸ ਇੱਕ ਰਾਤ ਲਈ, ਫਿਰ ਸਵੇਰੇ ਚਲਾ ਜਾਵੇਗਾ। ਪ੍ਰੀਤ ਨੇ ਅੱਖਾਂ ਖੋਲ੍ਹੀਆਂ। ਦਿਲ ਬੜਾ ਤੇਜ਼-ਤੇਜ਼ ਧੜਕ ਰਿਹਾ ਸੀ। ਉਹ ਉੱਠੀ, ਆਪਣੇ ਵਾਲਾਂ ਨੂੰ ਖੋਲ੍ਹ ਕੇ ਫਿਰ ਬੰਨ੍ਹਿਆ ਤੇ ਇੱਕ ਪੁਰਾਣੀ ਗੁਲਾਬੀ ਸਾੜੀ ਪਾ ਲਈ, ਜੋ ਜੇਠ ਨੂੰ ਬਹੁਤ ਪਸੰਦ ਸੀ। ਰਾਤ ਦੇ ਗਿਆਰਾਂ ਵਜੇ ਦਰਵਾਜ਼ੇ 'ਤੇ ਖੜਕਣ ਦੀ ਆਵਾਜ਼ ਆਈ। ਪ੍ਰੀਤ ਦਾ ਦਿਲ ਧੜਕਿਆ। ਉਹ ਬਾਹਰ ਨਿਕਲੀ। ਜੇਠ ਖੜ੍ਹਾ ਸੀ, ਮੀਂਹ ਵਿੱਚ ਪੂਰਾ ਭਿੱਜਿਆ ਹੋਇਆ ਸੀ ਤੇ ਇੱਕ ਪੁਰਾਣਾ ਬੈਗ ਕੰਧ 'ਤੇ ਰੱਖਿਆ ਤੇ ਪ੍ਰੀਤ ਵੱਲ ਵੇਖ ਕੇ ਮੁਸਕਰਾਇਆ। "ਬੜਾ ਮੀਂਹ ਹੈ," ਉਸਨੇ ਕਿਹਾ। "ਅੰਦਰ ਆ ਜਾ, ਠੰਢ ਲੱਗ ਜੂ।" ਪ੍ਰੀਤ ਨੇ ਹੌਲੀ ਜਿਹਾ ਕਿਹਾ।
ਜੇਠ ਅੰਦਰ ਅੰਦਰ ਆਇਆ। ਉਸਨੇ ਆਪਣੀ ਸ਼ਰਟ ਲਾਹੀ ਤੇ ਨਿਚੋੜੀ। ਪਾਣੀ ਡਿੱਗ ਰਿਹਾ ਸੀ। ਪ੍ਰੀਤ ਨੇ ਇੱਕ ਸਾਫ਼ ਤੌਲੀਆ ਦਿੱਤਾ। ਜੇਠ ਨੇ ਸਿਰ 'ਤੇ ਵਾਲ ਪੂੰਝੇ ਤੇ ਉਸ ਵੱਲ ਵੇਖਿਆ। ਕੋਈ ਸ਼ਬਦ ਨਾ ਬੋਲਿਆ, ਬੱਸ ਅੱਖਾਂ ਹੀ ਬੋਲ ਰਹੀਆਂ ਸਨ। ਉਹ ਦੋਵੇਂ ਚੁੱਲ੍ਹੇ ਕੋਲ ਬੈਠ ਗਏ। ਪ੍ਰੀਤ ਨੇ ਦੁੱਧ ਗਰਮ ਕੀਤਾ ਤੇ ਬਦਾਮ ਪਾ ਕੇ ਉਬਾਲਿਆ। ਜੇਠ ਨੇ ਗਲਾਸ ਫੜਿਆ ਤੇ ਹੌਲੀ-ਹੌਲੀ ਪੀਤਾ। ਉਸ ਦੀਆਂ ਉਂਗਲਾਂ ਅਜੇ ਵੀ ਠੰਡੀਆਂ ਸਨ। ਪ੍ਰੀਤ ਨੇ ਆਪਣੇ ਹੱਥਾਂ ਵਿੱਚ ਉਸ ਦੇ ਹੱਥ ਲੈ ਲਏ, ਜਿਵੇਂ ਗਰਮ ਕਰਨਾ ਚਾਹੁੰਦੀ ਸੀ। ਜੇਠ ਨੇ ਕੁਝ ਨਹੀਂ ਕਿਹਾ, ਬੱਸ ਉਸ ਵੱਲ ਵੇਖਦਾ ਰਿਹਾ। ਬਾਅਦ ਵਿੱਚ ਉਹ ਦੋਵੇਂ ਪ੍ਰੀਤ ਦੇ ਕਮਰੇ ਵਿੱਚ ਆ ਗਏ। ਮੋਮਬੱਤੀ ਅਜੇ ਵੀ ਬਲ ਰਹੀ ਸੀ। ਜੇਠ ਨੇ ਖਿੜਕੀ ਖੋਲ੍ਹ ਦਿੱਤੀ। ਮੀਂਹ ਦੀ ਖੁਸ਼ਬੂ ਅੰਦਰ ਆ ਗਈ। ਉਹ ਬਿਸਤਰੇ ਦੇ ਕਿਨਾਰੇ ਬੈਠ ਗਿਆ। ਪ੍ਰੀਤ ਉਸ ਦੇ ਪਿੱਛੇ ਖੜ੍ਹੀ ਰਹੀ। "ਬੜੇ ਸਾਲ ਬਾਅਦ ਤੈਨੂੰ ਇੰਜ ਵੇਖ ਰਹੀ ਹਾਂ," ਉਸਨੇ ਹੌਲੀ ਜਿਹੇ ਕਿਹਾ। ਜੇਠ ਨੇ ਮੁੜ ਕੇ ਉਸ ਵੱਲ ਵੇਖਿਆ। "ਮੈਂ ਵੀ ਹਰ ਰਾਤ ਤੈਨੂੰ ਯਾਦ ਕਰਦਾ ਸੀ।" ਪ੍ਰੀਤ ਨੇ ਉਸ ਦੇ ਕੰਧੇ 'ਤੇ ਆਪਣੇ ਹੱਥ ਰੱਖੇ। ਜੇਠ ਨੇ ਉਸ ਦੇ ਹੱਥ ਫੜ ਲਏ ਤੇ ਆਪਣੇ ਨਾਲ ਖਿੱਚ ਲਿਆ। ਉਹ ਬਿਸਤਰੇ 'ਤੇ ਬੈਠ ਗਿਆ, ਬਿਲਕੁਲ ਉਸ ਦੇ ਨਾਲ। ਦੋਹਾਂ ਦੀਆਂ ਸਾਹਾਂ ਇੱਕ ਦੂਜੇ ਨਾਲ ਮਿਲਣ ਲੱਗੀਆਂ। ਜੇਠ ਨੇ ਮੱਥੇ 'ਤੇ ਇੱਕ ਚੁੰਮਣ ਰੱਖੀ, ਬੜੀ ਨਰਮੀ ਨਾਲ, ਫਿਰ ਉਸ ਦੇ ਗੱਲ੍ਹਾਂ 'ਤੇ, ਗਰਦਨ 'ਤੇ। ਪ੍ਰੀਤ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਸਨੇ ਜੇਠ ਦੀ ਬਨੀਆਨ ਦੀਆਂ ਡੋਰੀਆਂ ਖੋਲ੍ਹੀਆਂ ਤੇ ਆਪਣਾ ਸਿਰ ਉਸ ਦੇ ਸਿਰ 'ਤੇ ਟਿਕਾ ਲਿਆ। ਜੇਠ ਦੀਆਂ ਬਾਹਾਂ ਉਸ ਦੀ ਕਮਰ ਵਿੱਚ ਲਪੇਟ ਗਈਆਂ। ਉਹ ਇੱਕ ਦੂਜੇ ਨੂੰ ਇੰਜ ਹੀ ਰੱਖਿਆ ਜਿਵੇਂ ਸਮਾਂ ਰੁਕ ਗਿਆ ਹੋਵੇ। ਬਾਹਰ ਮੀਂਹ ਧੀਮਾ ਪੈ ਰਿਹਾ ਸੀ, ਪਰ ਅੰਦਰ ਦੋ ਦਿਲ ਦੀਆਂ ਧੜਕਣਾਂ ਤੇਜ਼ ਹੋ ਰਹੀਆਂ ਸੀ। ਜੇਠ ਨੇ ਪ੍ਰੀਤ ਦੇ ਵਾਲਾਂ ਵਿੱਚ ਉਂਗਲਾਂ ਫੇਰੀਆਂ। ਉਸ ਦੇ ਕੰਨਾਂ ਕੋਲ ਹੌਲੀ ਜਿਹੇ ਕਿਹਾ, "ਮੈਂ ਕਦੇ ਨਹੀਂ ਚਾਹੁੰਦਾ ਸੀ ਕਿ ਇਹ ਰਾਤ ਖ਼ਤਮ ਹੋਵੇ।" ਪ੍ਰੀਤ ਨੇ ਉਸ ਦੇ ਗਲੇ ਲੱਗ ਕੇ ਜਵਾਬ ਦਿੱਤਾ। ਉਹਨਾਂ ਦੋਹਾਂ ਨੇ ਇੱਕ ਦੂਜੇ ਨੂੰ ਬੜੀ ਨਰਮੀ ਨਾਲ ਆਪਣੇ ਵਿੱਚ ਸਮੇਟ ਲਿਆ। ਹਰ ਸਪਰਸ਼ ਵਿੱਚ ਸਤਿਕਾਰ ਸੀ, ਹਰ ਨਜ਼ਰ ਵਿੱਚ ਬੇਇੰਤਹਾ ਪਿਆਰ। ਉਹ ਰਾਤ ਭਾਵੇਂ ਠੰਡੀ ਸੀ, ਪਰ ਉਹਨਾਂ ਦੇ ਦੋਹਾਂ ਲਈ ਸਭ ਤੋਂ ਗਰਮ ਰਾਤ ਸੀ। ਜਦੋਂ ਸਵੇਰ ਹੋਈ ਤਾਂ ਮੀਂਹ ਰੁਕ ਗਿਆ ਸੀ। ਸੂਰਜ ਦੀ ਪਹਿਲੀ ਕਿਰਨ ਖਿੜਕੀ ਵਿੱਚੋਂ ਅੰਦਰ ਆਈ ਤੇ ਪ੍ਰੀਤ ਦੇ ਚਿਹਰੇ 'ਤੇ ਪਈ। ਜੇਠ ਨੇ ਉਸ ਵੱਲ ਵੇਖਿਆ ਤੇ ਮੁਸਕਰਾਇਆ। "ਅੱਜ ਨਹੀਂ ਜਾਣਾ ਮੈਨੂੰ," ਉਸਨੇ ਕਿਹਾ। ਪ੍ਰੀਤ ਨੇ ਉਸ ਦੇ ਹੱਥ ਨੂੰ ਆਪਣੇ ਹੱਥ ਵਿੱਚ ਜਕੜ ਲਿਆ। "ਫਿਰ ਕਦੇ ਨਾ ਜਾ।"
ਬਾਹਰ ਧਰਤੀ ਮੀਂਹ ਨਾਲ ਟੁੱਟੀ ਹੋਈ ਸੀ, ਸੁਗੰਧ ਆ ਰਹੀ ਸੀ। ਅੰਦਰ ਦੋ ਦਿਲਾਂ ਨੇ ਆਖ਼ਰਕਾਰ ਇੱਕ ਦੂਜੇ ਨੂੰ ਪਾ ਹੀ ਲਿਆ ਸੀ। ਬਿਨਾਂ ਕਿਸੇ ਸ਼ਬਦ ਦੇ, ਬਿਨਾਂ ਕਿਸੇ ਵਾਅਦੇ ਦੇ, ਸਿਰਫ਼ ਇੱਕ ਠੰਡੀ ਰਾਤ ਨੇ ਸਭ ਕੁਝ ਕਹਿ ਦਿੱਤਾ ਸੀ। ਅਤੇ ਇੰਨੀ ਹੀ ਮੇਰੀ ਕਹਾਣੀ ਸੀ ਅਤੇ ਹੋਰ ਅਜਿਹੀਆਂ ਆਪ ਬੀਤੀਆਂ ਕਹਾਣੀਆਂ ਸੁਣਨ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।